ਇਹ ਇੱਕ ਜ਼ੋਨ 4 ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ 77 ਨੰਬਰ ਅਸੀਂ ਮੁਕੱਦਮਾ ਦਰਜ ਕੀਤਾ ਸੀ 8/2 ਨੂੰ, 8 ਫਰਵਰੀ ਨੂੰ। ਸਾਡੇ ਏਰੀਆ ਦੇ ਵਿੱਚ ਵੱਖ-ਵੱਖ ਜਗ੍ਹਾ ਜਿਹੜੀਆਂ ਸਨੈਚਿੰਗ ਦੀਆਂ ਕਾਫੀ ਸ਼ਿਕਾਇਤਾਂ ਆਈਆਂ ਸੀ। ਇਹਦੇ 'ਚ ADCP 4, ACP industry A ਤੇ SHO division number 7 ਤੇ ਜਮਾਲਪੁਰ ਐਸਐਚਓ, ਇਹਨਾਂ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ 12 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ। ਉਹਨਾਂ ਦੇ ਵਿੱਚੋਂ ਵੱਖ-ਵੱਖ ਅਸੀਂ ਤਿੰਨ ਮੁਕੱਦਮੇ ਜਿਹੜੇ ਇਹਨਾਂ ਦੇ ਦਰਜ ਕੀਤੇ 12 ਬੰਦਿਆਂ ਦੇ। ਉਹਦੇ ਵਿੱਚ 227 ਜਿਹੜੇ ਆ ਮੋਬਾਈਲ ਰਿਕਵਰ ਕੀਤੇ, ਚਾਰ ਉਹਦੇ ਵਿੱਚ ਜਿਹੜੇ ਆ ਮੋਟਰਸਾਈਕਲ ਰਿਕਵਰ ਕੀਤੇ ਆ ਤੇ ਪਲੱਸ ਉਹਦੇ ਵਿੱਚ ਜਿਹੜੇ ਵਾਰਦਾਤ ਦੇ ਵਿੱਚ ਦਾਤਰ ਵਰਤਦੇ ਸੀ, ਉਹ ਦਾਤਰ ਜਿਹੜੇ 5 ਤੋਂ 6 ਤਕਰੀਬਨ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ। ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਕਮਿਸ਼ਨਰੇਟ ਦੇ ਏਰੀਏ 'ਚ ਤੇ ਜਿਹੜੇ ਆਲੇ ਦੁਆਲੇ ਏਰੀਏ ਦੇ ਵਿੱਚ, ਜਿਵੇਂ ਖੰਨਾ, ਜਗਰਾਉਂ, ਉਹਦੇ ਵਿੱਚ ਵੀ ਸਾਨੂੰ ਉਮੀਦ ਆ ਵੀ ਕਾਮਯਾਬੀ ਮਿਲੂਗੀ, ਕਿਉਂਕਿ ਇੰਨੇ ਜਿਹੜੇ ਹੈ ਮੋਬਾਈਲ ਹੈ, ਇਹ ਜਿਹੜੇ ਆਲਮੋਸਟ ਸਨੈਚਿੰਗ ਦੇ ਮੋਬਾਈਲ।
ਜੀ ਸਰ, ਇਹ ਵੇਚਦੇ ਕਿੱਥੇ ਸਰ?
ਦੇਖੋ, ਇਹਦੇ ਵਿੱਚ ਅਸੀਂ ਜਿਹੜਾ ਇੱਕ ਬੰਦਾ ਗੁਰਮੀਤ ਅਰੈਸਟ ਕੀਤਾ, ਉਹ ਬੰਦਾ ਜਿਹੜਾ ਲੁਧਿਆਣੇ ਦਾ, ਦੁਕਾਨ ਜਿਹੜੀ ਉਹਦੀ ਸੀ, ਬਟ ਉਹ ਜਿਹੜੇ ਮੋਬਾਈਲ ਲਿਜਾ ਕੇ 2 ਮਹੀਨਿਆਂ ਬਾਅਦ ਜਦੋਂ ਇਕੱਠੇ ਹੋ ਜਾਂਦੇ ਸੀ ਤਾਂ ਫਿਰ ਦਿੱਲੀ ਵੇਚਦੇ ਸੀ। ਉਹ ਅਸੀਂ ਹੁਣ ਫਰਦਰ ਅੱਗੇ ਇਨਵੈਸਟੀਗੇਸ਼ਨ 'ਚ ਲਿਆ ਕੇ ਜਿਹੜਾ ਵੀ ਹੋਊਗਾ ਉਹਨੂੰ ਵੀ ਗ੍ਰਿਫਤਾਰ।
ਸਰ, ਕਿਹੜੇ ਕਿਹੜੇ ਇਲਾਕਿਆਂ 'ਚ ਵਾਰਦਾਤ ਨੂੰ ਅੰਜਾਮ ਦਿੰਦੇ ਸਨ?
ਦੇਖੋ, ਇਹਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਜਿਹੜੀਆਂ ਸਾਹਨੇਵਾਲ ਦੇ ਏਰੀਏ 'ਚ ਵੀ ਕੀਤੀਆਂ, ਮੋਤੀ ਨਗਰ ਦੇ ਏਰੀਏ 'ਚ ਵੀ ਕੀਤੀਆਂ, ਫੋਕਲ ਪੁਆਇੰਟ 'ਚ ਵੀ ਕੀਤੀਆਂ, ਜਮਾਲਪੁਰ 'ਚ ਕੀਤੀਆਂ। ਤਾਂ ਇਹਦੇ ਨਾਲ ਸਾਡੀ ਜਿਹੜੀ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਕਾਫੀ ਜਿਹੜੀਆਂ ਟਰੇਸ ਹੋ ਜਾਣਗੀਆਂ ਔਰ ਜਿਹੜਾ ਇਹ 'ਤੇ ਨੱਥ ਪਏਗੀ।
ਤੇ ਕੋਈ ਇਹਨਾਂ ਥਿਊਰੀ ਹੁੰਦੀ ਸੀ ਕਿਸ
ਇਹ ਨਸ਼ੇ ਦੇ ਆਦੀ ਤਾਂ ਜਦੋਂ ਬੰਦੇ ਇਹੋ ਜਿਹੇ ਕਰਦੇ ਆ, ਕਿਸੇ ਬੰਦੇ ਨੂੰ ਬੇਰਹਿਮੀ ਨਾਲ ਦਾਤ ਮਾਰਤਾ ਜਾਂ ਦਿਖਾ ਕੇ ਸਨੈਚ ਕਰਨਾ, ਇਹ ਤਾਂ ਇਹਦੇ ਨਾਲ ਜੁੜਿਆ ਹੀ ਹੁੰਦਾ।
ਸਰ, ਇਹ ਰਹਿਣ ਵਾਲੇ ਕਿੱਥੇ ਦੇ?
ਇਹਦੇ ਵਿੱਚੋਂ ਕੁਝ ਬੰਦੇ ਜਿਹੜੇ ਲੁਧਿਆਣੇ ਦੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਅੰਮ੍ਰਿਤਸਰ ਦਾ।
ਜੀ ਸਰ, ਕੋਈ ਸਪੈਸ਼ਲ ਆਮ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਟਾਰਗੇਟ ਕਰਦੇ ਜਾਂ ਕੋਈ ਜਿਹੜਾ ਕੋਈ ਹੁੰਦੀ ਕਿ ਤਿਆਰੀ ਕੀਤੀ ਹੁੰਦੀ ਸੀ ਵਾਰਦਾਤ?
ਦੁਬਾਰਾ ਸਰ।
ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ?
ਵਾਰਦਾਤ ਜ਼ੋਰ ਨਾਲ। ਹੁਣ ਕਿਸੇ ਦੋ ਜਾਣੇ ਜਾ ਰਹੇ ਆ, ਉਹਨਾਂ ਨੂੰ ਤੁਸੀਂ ਪੰਜ ਜਾਣੇ ਪੈ ਜਾਓ ਤੇ ਦਾਤ ਮਾਰ ਦੋ ਜਾਂ ਦਿਖਾਓ ਤੇ ਜਬਰਨ ਉਹਨਾਂ ਦੇ ਕੋਲੋਂ ਜੇਬ ਚੋਂ ਪੈਸੇ ਵੀ ਕੱਢ ਲਓ ਤੇ ਉਹਨਾਂ ਦਾ ਮੋਬਾਈਲ ਵੀ ਖੋਹ ਲਓ ਤੇ ਜਿੱਥੇ ਕਿਤੇ ਠੀਕ ਲੱਗੇ ਵਾਹੀਕਲ ਵੀ ਲੈ ਲਓ। ਤਾਂ ਇਸ ਤਰੀਕੇ।